ਕੀ ਹਾਲ ਚਾਲ ਆ ਜੀ? ਹੋਰ ਸਾਰੇ ਭਰਾ ਠੀਕ ਠਾਕ ਆ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਨ ਲੱਗੇ ਆ ਬਾਈ vlog ਦੀ ਸਟਾਰਟਿੰਗ। ਤੇ ਬਾਈ ਪਹਿਲਾਂ ਪਸ਼ੂ ਪਿਆ ਦਈਏ, ਪਸ਼ੂਆਂ ਤੋਂ ਬਾਅਦ ਉਦੋਂ ਬਾਅਦ ਹੁੰਨੇ ਆ ਜਾਨਵਰਾਂ ਨਹੀਂ। ਕੱਲ ਵੀ ਬਾਈ ਸਾਰੀ ਦਿਹਾੜੀ ਜੈਤੋ ਹੀ ਲੰਘ ਗਈ ਤੇ ਕੋਈ ਕੰਮ ਵੀ ਨਹੀਂ ਹੋਇਆ। ਤੇ ਆ ਕੇ ਪੱਠਿਆਂ ਪੁੱਠੇ ਮਸਾਂ ਵੱਢੇ ਆ ਬਾਈ। ਖੇਤ 'ਚ ਬਾਈ ਪਾਣੀ ਠੰਡਾ, ਭਰੀ ਤਾਂ ਹੈਗੀ ਆ ਪਰ ਪਾਣੀ ਠੰਡਾ। ਚੱਲ ਇੱਥੋਂ ਹੀ ਪਿਆ ਦਿੰਨੇ ਆ ਇਹਨਾਂ ਨੂੰ, ਪਿਆ ਕੇ ਤੇ ਫਿਰ ਮਿਲਦੇ ਆ ਵੀਰੇ। ਲਓ ਬਈ ਮਿੱਤਰੋ, ਛੱਡ ਤੇ ਛੀ ਛੱਡੇ ਆ। ਹੁਣ ਗਾ ਇਹ ਚੀਜ਼ ਪਤਾ ਵੀ ਬਹਿਰੀ ਆਉਂਦੀ। ਹੁਣ ਦੋ ਦਿਨ ਹੋ ਗਏ, ਤੀਜੇ ਦਿਨ ਕੱਢਿਆ ਬਈ, ਦੋ ਦਿਨ ਹੋ ਗਏ ਕਬੂਤਰ ਬਾਹਰ ਆਪਾਂ ਕੱਢੇ ਹੀ ਨਹੀਂ ਸੀਗੇ। ਅੱਜ ਆਪਾਂ ਕੱਢੇ ਆ ਘੱਟੋ ਘੱਟ ਵੀ ਚਾਰਾਂ ਪੰਜਾਂ ਦਿਨਾਂ ਬਾਅਦ ਛੀ ਛੱਡੇ ਆ। ਤੇ ਆ ਜਾਂਦੇ ਸੂਰਜ ਵੱਜਦਾ ਆ ਸਕਦੇ। ਲਓ ਬਈ ਮਿੱਤਰੋ, ਬਾਤ ਇਹ ਆ, ਆ ਫਿਰਦੇ ਆ ਤੇ ਉੱਡ ਕੇ ਜੀ ਬਹਿ ਜਾਣਗੇ, ਥੋੜਾ ਹੀ ਉੱਡਦੇ ਆ। ਆ ਨਿੱਕੇ ਬੱਚੇ ਬੈਠੇ, ਉਹ ਵੱਡੇ ਛਤਰੀਆਂ ਖੜੀਆਂ ਕਰਤੀਆਂ ਆ, ਘੱਟ ਉੱਡਦੇ ਆ ਇਹ। ਲਓ ਬਈ ਮਿੱਤਰੋ, ਹੁਣ ਤਾਂ ਪਸ਼ੂਆਂ ਨੂੰ ਵੀ ਧੁੱਪ ਹੁੰਦੀ ਆ ਤੇ ਹੁਣ ਤਾਂ ਕਿੱਲੇ ਕੁੱਲੇ ਗੱਡਣੇ ਪੈਣਗੇ ਪਸ਼ੂਆਂ ਦੇ ਵੀ। ਆਹ ਫਿਰਦਾ ਬਈ ਘੰਡ ਪੂੰਝੇ ਵਾਲਾ, ਇਹ ਬਈ ਅੱਗੇ ਡਿੱਗ ਪੈਂਦਾ ਇਹ। ਅੱਜ ਵੇਹਣੇ ਆ, ਵੈਸੇ ਉੱਡਿਆ ਤਾਂ ਦੂਜੇ ਦਿਨ ਹੀ, ਅੱਜ ਵੇਹਣੇ ਆ ਵੀ ਸਿੱਧਾ ਪੈਂਦਾ ਕਿ ਡਿੱਗਦਾ। ਤੇ ਬਾਕੀ ਸਾਰੇ ਬਹਿ ਬੂ ਗਏ ਆ ਬਾਈ, ਤਿੰਨ ਚਾਰ ਦਿਨ ਹੋ ਗਏ ਛੱਡੇ ਹੀ ਨਹੀਂ ਗਏ ਸੀਗੇ। ਤੇ ਬਾਈ ਪਸ਼ੂਆਂ ਦੇ ਕੱਢਦੇ ਆ ਕਿੱਲੇ ਕੁੱਲੇ, ਕਿਉਂਕਿ ਧੁੱਪ ਹੁੰਦੀ ਹੈ। ਝੋਟੀ ਤਾਂ ਚੱਲ ਉਧਰ ਸ਼ਾਮੀ ਹੋਈ ਜਾਂਦੀ ਆ, ਤੇ ਇਹਦਾ ਕਰਦੇ ਆ ਹੱਲ, ਇਹਨਾਂ ਦੇ ਕੱਢਦੇ ਆ ਮਾਵਾਂ ਧੀਆਂ ਦੇ। ਤੇ ਮੱਖਣੀ ਵੱਟ ਕੇ ਰੱਖਦਾ ਬਾਈ। ਲਓ ਬਈ ਮਿੱਤਰੋ, ਵੱਡੇ ਨੂੰ ਪੱਠੇ ਵੱਢਤੇ ਤੇ ਵੱਡਾ ਫਿਰਦਾ ਉਹ। ਹੁਣ ਚੱਲਦੇ ਆ ਬਸ ਆਪਾਂ ਰੇਹ ਪਾਉਣ। ਆ ਗਿਆ ਸੀ ਵੱਡਾ ਕਬੂਤਰ, ਬੈਠੇ ਆ। ਆ ਕੇ ਬਈ ਜੋਤ ਨੂੰ ਕਹਿ ਦਿਆਂਗੇ, ਜੋਤ ਲਾ ਦੂਗਾ। ਤੇ ਹੁਣ ਆਪਾਂ ਚਾਹ ਪੀ ਲਈਏ ਤੇ ਫਿਰ ਬਾਈ ਆਪਾਂ ਰੇਹ ਪਾਉਣ ਚੱਲਦੇ ਆ। ਥੋੜਾ ਜਿਹਾ ਬਈ ਪਾਣੀ ਵੱਧ ਪੈ ਗਿਆ ਸੀ, ਖੜਾ ਸੀ, ਸਲਫਰ ਪਾ ਦਿਆਂਗੇ ਨਾਲੇ। ਤੇ ਨਿੱਕੇ ਬੱਚੇ ਬੈਠੇ ਆ ਬਾਈ ਆਰਾਮਦਾਰੀ ਨਾਲ, ਜੋਤ ਲਾ ਦੂਗਾ ਚੱਲ ਆ ਕੇ। ਤੇ ਹੁਣ ਆਪਾਂ ਰੇਹ ਪਾਉਣ ਚੱਲਦੇ ਆ। ਲਓ ਬਾਈ ਮਿੱਤਰੋ, ਰੇਹ ਪਾਉਣ ਲੱਗਦੇ ਆ ਬਾਈ। ਆਹ ਕਣਕ 'ਚ ਤਿੰਨ ਕਿਆਰਿਆਂ 'ਚ ਜ਼ਿਆਦਾ ਖੜਾ ਪਾਣੀ ਬਾਈ, ਬਾਹਰ ਭਰ ਕੇ ਲੱਗ ਗਏ ਆ। ਖਾਲਸਾ ਬਾਈ ਮਕਾਨ ਪਾਉਣਾ, ਖਾਲਸੇ ਨੇ ਇੱਟਾਂ ਉੱਟਾਂ ਢੋਈ ਜਾਂਦਾ। ਤੇ ਇੱਧਰ ਵੱਡਾ ਲੈ ਖੋਲੀ ਜਾਂਦਾ ਗੱਟਾ ਤੇ ਬਾਈ ਪਾ ਕੇ ਰੇਹ। ਬਾਈ ਬਾਹਲਾ ਪਾਣੀ ਖੜਾ, ਨਜਾਇਜ਼ ਜ਼ਿਆਦਾ ਹੀ ਪਾਣੀ ਖੜਾ ਕਣਕ 'ਚ। ਮੈਂ ਤਾਂ ਐਂ ਸੋਚੀ ਜਾਂਦਾ ਵੀ ਕਣਕ ਸਾਲੀ ਖੜੀ ਕਿਵੇਂ ਆ।
ਲਓ ਬਈ ਮਿੱਤਰੋ, ਹੱਥ ਤਾਂ ਮੇਰੇ ਲਿਬੜੇ ਹੀ ਆ ਤੇ ਕਿਉਂਕਿ ਇੱਧਰ ਇੱਕ ਜਾਣੇ ਦੀ ਪਾਂਤ ਹੀ ਜਾਂਦੀ ਸੀ ਤੇ ਫਿਰ ਇੱਕ ਜਾਣੇ ਨੂੰ ਰੇਹ ਪੂਰੀ ਕਰਕੇ ਦੇਤੀ, ਵੱਡੇ ਨੂੰ ਰੇਹ ਪੂਰੀ ਕਰਕੇ ਦੇਤੀ। ਇਹ ਲੈ ਜੂਗਾ ਪਾਂਤ ਉੱਥੋਂ ਤੀਕਰ। ਤੇ ਬਈ ਪਾਣੀ ਨੂੰ ਆਹ ਤਾਂ ਸਿੱਟ ਆ ਤਾਂ ਮਗਰੋਂ ਲਾਏ ਆ ਤਿੰਨ ਕਿੱਲੇ ਵਾਹਣ, ਉਹ ਜਿਹੜੇ ਪਰਲੇ ਦੋ ਕਿੱਲੇ ਵਾਹਣ ਲਾਏ ਆ ਨਾ ਬਈ, ਉਹਦੇ 'ਚ ਪਾਣੀ ਖੜਾ, ਹਜੇ ਵੀ ਖੜਾ। ਕੋਈ ਗੱਲ ਨਹੀਂ, ਹੁਣ ਸਲਫਰ ਪਾਈ ਜਾਂਦੇ ਬਈ, ਨਾਲੇ ਰੇਹ ਸੁੱਟ ਦਿੰਦੇ ਆ, ਪੀ ਜੂਗਾ ਵਾਹਣ ਤਾਂ। ਪਰ ਮਾਲਕ ਉੱਤੋਂ ਕਣੀਆਂ ਕੁਣੀਆਂ ਨਾ ਪਾਵੇ, ਸੱਚੇ ਪਾਤਸ਼ਾਹ ਤੂੰ ਹੀ ਆ। ਲਓ ਬਈ ਮਿੱਤਰੋ, ਪੱਠੇ ਪਾਤੇ ਆ। ਲਓ ਬਈ ਝੋਟੀ ਨੂੰ ਵੀ ਪਾਤੇ ਆ, ਕੀ ਗੱਲ ਹੋ ਗਈ, ਅੰਦਰ ਵੀ ਪਾਤੇ ਆ ਬਈ। ਇੱਕ ਗੱਲ ਆ ਬਾਈ, ਕਈ ਬੰਦੇ ਕਹਿੰਦੇ ਆ ਨਾ ਬਈ ਕੱਲਾ ਕੱਲਾ ਕਰਦਾ ਰਹਿਣਾ ਬਾਈ ਤੂੰ, ਬਾਈ ਕੱਲੇ ਦਾ ਆਹੀ ਚੀਜ਼ ਆ ਨਾ। ਹੁਣ ਮੈਂ ਮੰਨ ਕੇ ਚੱਲ ਰੇਹ ਪਾ ਕੇ ਆਇਆ ਤੇ ਆ ਕੇ ਪੱਠੇ ਪਾਏ ਆ, ਠੀਕ ਆ, ਆਹ ਚੀਜ਼ ਹੁੰਦੀ ਆ। ਜੋਤ ਆ ਗਿਆ, ਜੋਤ ਨੇ ਕਬੂਤਰ ਲਾ ਤੇ ਆ ਬਾਈ। ਰੇਹ ਦਾ ਕੰਮ ਨਿਬੜ ਗਿਆ ਬਾਈ, ਵਹਿਮ ਹੀ ਸੀਗਾ, ਉਰੇ ਉਰੇ ਹੀ ਪਾਣੀ ਸੀ, ਬਾਹਰੋਂ ਬਾਹਰੋਂ ਵੇਖ ਲੈਂਦੇ ਸੀ ਜਾ ਕੇ, ਵਿੱਚ ਪਾਣੀ ਹੈ ਨਹੀਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਠੀਕ ਆ। ਕਰਮ ਵਾਲਾ ਵੱਡਾ ਫਿਰਦਾ ਬਈ, ਪੱਲੀਆਂ ਪੁੱਲੀਆਂ ਇਹਨੇ ਧੋਤੀਆਂ। ਲਓ ਬਾਈ ਜੀ, ਸਾਰਾ ਕੰਮ ਇਧਰੋਂ ਨਿਬੜ ਗਿਆ ਬਾਈ। ਡੂਢ ਗੱਟਾ ਦੋ ਰਹਿ ਗਏ ਰੇਹ ਦੇ ਪਾਉਣ ਵਾਲੇ। ਆ ਵੇਖੋ ਬਈ ਤੇ ਮੋਰਜਿਆਂ ਫਿਰਦੇ ਤੇ ਦੋ ਕਬੂਤਰ ਬਈ ਉੱਡ ਗਏ ਤਾੜਦਿਆਂ ਤੋਂ ਆ ਜਾਂਦੇ, ਇਹ ਰਹਿ ਗਏ ਤਾੜਨ ਵਾਲੇ। ਹੁਣ ਦਾਣਾ ਪਾਣੀ ਪਾ ਕੇ ਬਾਈ, ਦਾਣਾ ਪਾਣੀ ਪਾ ਕੇ ਮਿਲਦੇ ਬਾਈ। ਹਜੇ ਮੱਖਣੀ ਵੱਟਣ ਵਾਲੀ ਪਈ ਆ ਤੇ ਨਹਾਉਣਾ, ਨਹਾ ਕੇ ਮੱਖਣੀ ਵੱਟੂਗਾ ਬਾਈ। ਓਏ ਪਾਣੀ ਬਾਹਲਾ ਨਾ ਵਿੱਚ ਨਾ ਡੋਲੀ। ਚਲੋ ਠੀਕ ਆ ਬਈ, ਮਿਲਦੇ ਆ ਰੁੱਕ ਕੇ। ਤੇ ਪਸ਼ੂਆਂ ਦਾ ਨਿਬੇੜਤਾ ਬਈ, ਪਸ਼ੂਆਂ ਦਾ ਜ਼ਰੂਰੀ ਸੀਗਾ, ਪਸ਼ੂਆਂ ਦਾ ਨਿਬੜ ਗਿਆ। ਲਓ ਬਾਈ ਮਿੱਤਰੋ, ਨਹਾ ਧੋ ਲੈ ਜਾਂਦੇ ਬਾਈ, ਹੋ ਗਿਆ ਰੈਡੀ। ਇੱਧਰ ਬੰਦਾ ਵੇਖ ਸਾਡਾ ਘਚੋਰ ਚ ਵੜਿਆ ਬੈਠਾ, ਕਿਉਂ ਕਹਿੰਦਾ ਧੁੱਪ ਪੈਂਦੀ ਉੱਥੇ, ਆਵੇ ਮੱਖਣੀ ਵੱਟੀ ਜਾਂਦਾ ਬਾਈ ਇਹ। ਤੇ ਬਾਈ ਅੱਜ ਰੇਹ ਦਾ ਸੀਗਾ ਜ਼ਿਆਦਾ ਟੈਨਸ਼ਨ ਸੀਗੀ ਰੇਹ ਦੀ, ਰੇਹ ਪਾਤੀ ਆ ਬਾਈ, ਠੀਕ ਆ। ਹੁਣ ਪੱਠੇ ਪੁੱਠੇ ਪਾਏ ਆ, ਜਮਾਂ ਫਰੀ ਆ। ਹੁਣ ਚੱਲੇ ਗੁਰੂ ਘਰੇ ਬਾਈ, ਆ ਕੇ ਮਿਲਦੇ ਆ ਗੁਰੂ ਘਰੋਂ। ਲਓ ਬਾਈ ਮਿੱਤਰੋ, ਤਕਰੀਬਨ ਬਾਈ ਸਾਰਾ ਕੰਮ ਓਕੇ ਦੀ ਰਿਪੋਰਟ ਆ। ਤੇ ਜੋਤ ਆ ਵੱਟੀ ਜਾਂਦਾ ਉਹ, ਆਪਣਾ ਕੀ ਨਾਂ ਲੈਂਦੇ ਆ ਉਹ, ਮੱਖਣੀ ਦੀਆਂ ਗੋਲੀਆਂ ਜਿਹੀਆਂ ਵੱਟੀ ਜਾਂਦਾ ਉਹ। ਤੇ ਬਾਈ ਜੀ ਹੁਣ ਉਹ ਆਂਦਾ ਸਾਨੂੰ ਕੁਛ ਖਵਾ ਕੇ ਲਿਆ, ਤੇ ਬਈ ਖਵਾ ਕੇ ਲਿਆਉਣਾ ਹੀ ਪੈਣਾ ਕਿਉਂਕਿ ਠੀਕ ਆ। ਤੇ ਆਹ ਲਓ ਵੀ ਪਸ਼ੂ ਡੰਗਰ ਆਪਣਾ ਓਕੇ ਦੀ ਰਿਪੋਰਟ ਆ। ਤੇ ਬਈ ਇੱਕ ਗੱਲ ਸੱਚ ਹੋਰ ਬਈ, ਇਹ ਚੀਜ਼ ਆ ਸਲਫਰ ਪਾਤਾ ਅਸੀਂ, ਠੀਕ ਆ। ਕਿਤੇ ਪਾਣੀ ਸੀਗਾ, ਕਿਤੇ ਵੱਟਾਂ ਵੁੱਟਾਂ ਦੇ ਨਾਲ ਪਾਣੀ ਖੜਾ ਸੀ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਨਾ ਬਈ। ਐ ਉਦੋਂ ਬਹੁਤ ਜਦੋਂ ਵੇਖਿਆ ਸੀ ਬਈ, ਉਦੋਂ ਬਹੁਤ ਜ਼ਿਆਦਾ ਪਾਣੀ ਸੀਗਾ, ਪਰ ਚਲੋ ਪਰਮਾਤਮਾ ਭਲੀ ਕਰੇ। ਤੇ ਇੱਕ ਬਈ ਮੈਨੇ ਕੈਮਰੇ ਦਾ ਮੈਂ ਮੂੰਹ ਮੂਹਰ ਨੂੰ ਤਾਂ ਕਰ ਲਿਆ, ਹੁਣ ਮਗਰ ਨੂੰ ਮੈਨੂੰ ਕਰਨਾ ਨਹੀਂ ਆਉਂਦਾ ਗਾ, ਕਿੱਥੋਂ ਹੋਊਗਾ ਇੱਥੋਂ। ਲਓ ਬਈ ਮਿੱਤਰੋ, ਆ ਜਿਹੜੇ ਬੱਚੇ ਆ ਹੁਣ ਵਾਲੇ ਬਸ ਇਹੀ ਪਿਲਾਉਣੇ ਆ, ਬਾਕੀ ਸਾਰੇ ਓਕੇ ਦੀ ਰਿਪੋਰਟ ਆ। ਤੇ ਆਹ ਵੇਖੋ ਬਈ, ਆ ਕਰਮ ਵਾਲੀ ਕੱਢੀ ਬੈਠੀ ਆ ਇਹ ਆ, ਠੀਕ ਆ। ਤੇ ਇਹਦਾ ਪਤਾ ਨਹੀਂ ਕੀ ਕਰੀ ਬੈਠਾ ਇਹ, ਇਹ ਵੀ ਕੱਢੀ ਬੈਠਾ ਬਈ ਬਾਈ ਨਾਲ, ਇਹਨੇ ਵੀ ਕੱਢ ਲਿਆ। ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬਈ ਜਿੰਨਾ ਜਿੰਨਾ ਦੀ ਲੋੜ ਸੀ ਉਹਨਾਂ ਨੇ ਕੱਢ ਲਏ। ਤੇ ਡੱਬੀ ਕਿੱਥੇ ਬੈਠੀ ਆ, ਡੱਬੀ ਵੀ ਆਹ ਬੈਠੀ ਬਾਈ, ਡੱਬੀ ਆ ਬੈਠੀ, ਡੱਬੀ ਨੇ ਨਹੀਂ ਹਜੇ ਬਈ ਕੱਢੇ, ਡੱਬੀ ਇੱਧਰ ਬੈਠੀ ਆ, ਠੀਕ ਆ। ਉਹ ਵੀ ਜਿਹੜੀਆਂ ਮੇਨ ਜੋੜੀਆਂ ਸੀ ਬਈ ਤਕਰੀਬਨ ਸਾਰੀਆਂ ਹੀ ਬੱਚੇ ਕੱਢੀ ਬੈਠੀਆਂ, ਤੇ ਇਹਦੇ ਬਾਅਦ ਜੋੜੀਆਂ ਪੱਟ ਦਿਆਂਗੇ। ਤੇ ਇਹਨੇ ਕਿਵੇਂ ਕੱਢ ਲਏ, ਨਹੀਂ ਕੱਢਿਆ ਹਜੇ। ਇੱਕ ਬੱਚਾ ਇਹਦਾ ਆ ਫਿਰਦਾ ਬਈ, ਇੱਕ ਆ ਫਿਰਦਾ, ਤੇ ਦੋਵੇਂ ਭਰਾ ਰਲਦੇ ਨਹੀਂ ਬਈ, ਬਹੁਤ ਚੰਗੇ ਟੌਪ ਦੇ ਬੱਚੇ ਆ ਇਹ। ਪਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ। ਲਓ ਬਾਈ ਮਿੱਤਰੋ, ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰਦਿਆ ਕਰੋ। ਜਿਹੜਾ ਵੀ ਮੇਰਾ ਭਰਾ ਵਲੌਗ ਵੇਂਦਾ ਤੇ ਵੀਰ ਜੀ ਉਹ share, like, share, comment, subscribe ਜਰੂਰ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।